ਇੰਗਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਬਣੇ ਰਿਸ਼ੀ ਸੁਨਕ ਦੇ ਸੰਬੰਧ ਲੁਧਿਆਣੇ ਦੇ ਨਾਲ ਸੰਬੰਧਿਤ ਨੇ। ਰਿਸ਼ੀ ਸੁਨਕ ਦੇ ਨਾਨਾ ਜੀ ਰਘੁਬੀਰ ਸੁਨਕ ਲੁਧਿਆਣਾ ਦੇ ਇੱਕ ਕਾਰੋਬਾਰੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ। ਕਾਫੀ ਸਾਲ ਪਹਿਲਾਂ ਪਰਿਵਾਰ ਅਫਰੀਕਾ ਦੇ ਵਿੱਚ ਚਲੇ ਗਿਆ ਸੀ, ਪਰ ਜਦੋਂ ਉੱਥੋਂ ਦੀ ਸਰਕਾਰ ਨੇ ਭਾਰਤੀਆਂ ਨੂੰ ਕੱਢਿਆ ਤਾਂ ਬੇਰੀ ਪਰਿਵਾਰ ਇੰਗਲੈਂਡ ਚਲੇ ਗਿਆ। ਉੱਥੇ ਜਾ ਕੇ ਹੀ ਵਸ ਗਏ ਤੇ ਰਿਸ਼ੀ ਦੇ ਨਾਨਾ ਜੀ ਚਾਰ ਭਰਾ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਾਨਵੇਂ ਸਾਲਾਂ ਦੀ ਉਮਰ ਦੇ ਲੰਡਨ ਦੇ ਵਿੱਚ ਨਰਸਿੰਗ ਹੋਮ 'ਚ ਰਹਿੰਦੇ ਨੇ। ਬੇਰੀ ਪਰਿਵਾਰ ਲੁਧਿਆਣਾ ਦੇ ਪਿੰਡ jasowal ਤੋਂ ਸੰਬੰਧਿਤ ਹੈ, ਜੋ ਕਿ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਮੁੱਲਾਂਪੁਰ ਦੇ ਅਧੀਨ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਿਸ਼ੀ ਇੰਗਲੈਂਡ ਦੇ ਸਭ ਤੋਂ ਘੱਟ ਉਮਰ ਦੇ ਭਾਰਤੀ ਮੂਲ ਦੇ ਪ੍ਰਧਾਨ ਮੰਤਰੀ ਬਣੇ ਹਨ। ਰਿਸ਼ੀ ਦੀ ਇਸ ਉਪਲਬਧੀ ਦੇ ਚਰਚੇ ਹਰ ਪਾਸੇ ਹੋ ਰਹੇ ਨੇ। ਕਿਸੇ ਨੂੰ ਇਸ ਗੱਲ ਦਾ ਇਲਮ ਵੀ ਨਹੀਂ ਸੀ ਕਿ ਉਹਨਾਂ ਦੀਆਂ ਜੜ੍ਹਾਂ ਲੁਧਿਆਣਾ ਦੇ ਨਾਲ ਸੰਬੰਧਿਤ ਹੋਣਗੀਆਂ। ਰਿਸ਼ੀ ਸੁਨਕ ਦੇ ਮਾਤਾ ਊਸ਼ਾ ਰਾਣੀ ਦੇ ਚਚੇਰੇ ਭਰਾ ਸ਼ੁਭਮ ਬੇਰੀ ਅਤੇ ਉਹਨਾਂ ਦੀ ਮਾਸੀ ਦੇ ਬੇਟੀ ਰਾਕੇਸ਼ ਸੂਦ ਨੇ ਜਦੋਂ ਸਾਡੀ ਟੀਮ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਹੈ। ਕਈ ਸਾਲ ਪਹਿਲਾਂ ਹੀ ਉਹ ਇੰਗਲੈਂਡ ਚਲੇ ਗਏ ਸਨ। ਉਹਨਾਂ ਦੇ ਤਾਇਆ ਜੀ ਦੇ ਬੇਟੇ ਨੇ ਦੱਸਿਆ ਕਿ ਰਿਸ਼ੀ ਦੀ ਮਾਤਾ ਊਸ਼ਾ ਰਾਣੀ ਉਹਨਾਂ ਦੀ ਚਚੇਰੀ ਭੈਣ ਹੈ। ਉਹਨਾਂ ਕਿਹਾ ਕਿ ਰਿਸ਼ੀ ਦੇ ਨਾਨਕੇ ਆਲਮਗੀਰ ਕੋਲ ਲੱਗਦੇ ਪਿੰਡ jasowal ਸੂਦ ਦੇ ਰਹਿਣ ਵਾਲੇ ਨੇ। ਉਹਨਾਂ ਦੇ ਪਿੰਡ 'ਚ ਵੀ ਜਸ਼ਨ ਦਾ ਮਾਹੌਲ ਹੈ। ਉਹਨਾਂ ਦੱਸਿਆ ਕਿ ਪਰਿਵਾਰ ਜ਼ਿਆਦਾਤਰ ਵਪਾਰ ਨਾਲ ਸੰਬੰਧਿਤ ਹੈ। ਉਹਨਾਂ ਇਹ ਵੀ ਕਿਹਾ ਕਿ ਸਾਡਾ ਦੇਸ਼ ਦੋ ਸੌ ਸਾਲ ਤੱਕ ਅੰਗਰੇਜ਼ੀ ਹਕੂਮਤ ਦਾ ਗੁਲਾਮ ਰਿਹਾ ਅਤੇ ਹੁਣ ਭਾਰਤੀ ਮੂਲ ਦੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਰਿਸ਼ੀ ਸੁਨਕ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਬਣੇ ਰਹੇ ਨੇ। ਉਹਨਾਂ ਦੇ ਪਰਿਵਾਰ ਲਈ ਮਾਣ ਵਾਲੀ ਗੱਲ ਹੈ ਕਿ ਉਹਨਾਂ ਕਿਹਾ ਕਿ ਕਾਫੀ ਸਮੇਂ ਪਹਿਲਾਂ ਪਰਿਵਾਰ ਅਫਰੀਕਾ, ਫਿਰ ਉੱਥੋਂ ਦੀ ਬ੍ਰਿਟੇਨ ਚਲੇ ਗਿਆ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਨੇ ਰਿਸ਼ੀ ਦੀ ਮਾਤਾ ਦੀ ਇੱਕ ਤਸਵੀਰ ਵੀ ਸਾਂਝੀ ਕੀਤੀ ਹੈ।
ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਰਾਕੇਸ਼ ਸੂਦ ਹੈ ਜੀ।
ਰਾਕੇਸ਼ ਜੀ, ਅ, ਭਾਰਤੀ ਮੂਲ ਦੇ ਅ, ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਬਣੇ ਨੇ, ਤੁਹਾਡੇ ਕੀ ਲੱਗਦੇ ਨੇ ਔਰ ਅ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਇਹ ਗਰਵ ਫੀਲ ਕਰਦੇ ਹਾਂ ਵੀ ਇੰਡੀਅਨ ਓਰੀਜਨ ਦਾ ਲੜਕਾ ਲੜਕਾ ਇਸ ਵੇਲੇ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਬਣਿਆ ਹੈ ਤੇ ਬਹੁਤ ਬਹੁਤ ਜ਼ਿਆਦਾ ਅੱਛਾ ਲੱਗਿਆ as a Indian also. Moreover, ਉਹ ਸ- ਸਾਡੇ ਪਰਿਵਾਰ ਦੇ ਨਾਲ ਸੰਬੰਧਿਤ ਹੈਗੇ ਆ, ਮੇਰੀ ਵਾਈਫ ਦੇ ਨਾਲ ਇਮੀਡੀਏਟ ਰਿਲੇਸ਼ਨ ਹੈਗਾ, ਫਸਟ ਭਾਂਜਾ ਲੱਗਿਆ ਜੀ ਉਹਨਾਂ ਦੇ। ਤੇ ਇਨਡਾਇਰੈਕਟ ਵੇ 'ਚ ਇਹ ਕਹਿ ਸਕਦੇ ਕਿ ਮੇਰੀ ਵਾਈਫ ਔਰ ਉਹਨਾਂ ਦੀ mother, they are first cousins, ਚਾਚੇ ਤਾਏ ਦੇ ਬੇਟੀ ਹੈ।
ਕੀ ਲੱਗਦਾ ਸਰ, ਅੱਜ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਲਾਲ, ਕਿਸ ਤਰੀਕੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਬਹੁਤ ਜ਼ਿਆਦਾ, ਬਹੁਤ ਅੱਛਾ ਲੱਗ ਰਿਹਾ ਹੈ, ਸ- ਸਾਰਿਆਂ ਨੂੰ ਮਿਲ ਕੇ ਬਹੁਤ ਅੱਛਾ ਲੱਗ ਰਿਹਾ ਵੀ ਇਹ ਇਹ ਮੌਕਾ ਜਿਹੜਾ ਹੈ, ਇਹ ਸਾਰਿਆਂ ਵਾਸਤੇ, ਇੰਡੀਅਨਸ ਵਾਸਤੇ ਗਰਵ ਦਾ ਮੌਕਾ ਹੈ। ਬਹੁਤ ਅੱਛਾ ਲੱਗ ਰਿਹਾ।
ਇੱਕ ਸਰ, ਫੋਟੋ ਦਾ ਜ਼ਿਕਰ ਕਰ ਰਹੇ ਸੀ ਤੁਸੀਂ ਅ, ਕਿ ਫੋਟੋ ਦੇ ਵਿੱਚ ਉਹਦੀ ਫੈਮਲੀਜ਼ ਦੇ ਨਾਲ।
ਉਹ ਜਦੋਂ ਇਹਨਾਂ ਦੀ ਮੈਰਿਜ ਹੋਈ ਸੀਗੀ ਰਿਸ਼ੀ ਦੇ ਮਦਰ ਦੀ ਔਰ ਉਹ ਫਾਦਰ ਇੱਥੇ ਇੰਡੀਆ 'ਚ ਵਿਜ਼ਿਟ ਕੀਤਾ ਸੀਗਾ, ਤੋ ਇਸੇ ਜਗ੍ਹਾ ਤੇ ਇੱਥੇ ਹੀ ਘਰ ਦੇ ਵਿੱਚ ਉਦੋਂ ਆਏ ਸੀ ਅਠੱਤਰ ਦੇ ਵਿੱਚ। ਉਦੋਂ ਇੱਥੇ ਘਰ 'ਚ ਬੈਠੇ ਦੀ ਇੱਕ ਫੋਟੋ ਜਿਹੜੀ ਹੈ ਕੋਈ ਕਲੈਕਸ਼ਨ ਆ ਪੁਰਾਣੀ ਐਲਬਮ ਵਿੱਚ, ਉਹ ਮੈਂ ਲੈ ਜਰਾ ਜ਼ਰੂਰ ਦਿਖਾਈ ਹੈ।
ਹੂੰ। ਤੇ ਕੀ ਲੱਗਦਾ ਸਰ, ਪਰਿਵਾਰ ਦੇ ਨਾਲ ਜਿਸ ਤਰੀਕੇ ਦੇ ਨਾਲ ਹੁਣ ਖੁਸ਼ੀ ਦਾ ਮਲਾਲ ਹੈ, ਫੋਨ ਫੋਨ ਆ ਰਹੇ ਨੇ?
ਅੱਛਾ ਲੱਗ ਰਿਹਾ, ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਜੀ, ਇੱਦਾਂ ਵਧਾਈਆਂ ਦੇ ਰਹੇ ਆ ਸਭ ਲੋਕ। ਅੱਛਾ, ਸਭ ਕੋਲ ਨਹੀਂ ਹੈ, ਸਾਡਾ ਕੋਈ ਇਮੀਡੀਏਟ ਹਾਲੇ ਕੰਟੈਕਟ ਨਹੀਂ ਹੋ ਪਾਇਆ ਤੇ ਹੋਪਫੁਲੀ ਲੱਗਦਾ ਹੈ ਕਿ ਵਿਦੇਸ਼ ਜ਼ਰੂਰ ਮੌਕਾ ਲੱਗਿਆ ਜ਼ਰੂਰ ਜਾਵਾਂਗੇ, ਜ਼ਰੂਰ
ਤੁਸੀਂ ਵੀ ਕੀਤਾ ਜੀ ਫੋਨ? ਤਿਆਰੀ ਹੈ ਵਿਦੇਸ਼ ਦੀ ਕਿ ਮਿਲਾਂਗੇ?
ਸਰ, ਕੀ ਕਹਿਣਾ ਚਾਹੋਗੇ, ਇੰਡੀਆ ਤੇ ਬ੍ਰਿਟੇਨ ਦੇ ਰਿਲੇਸ਼ਨ ਕਿਸ ਤਰ੍ਹਾਂ ਹੁਣ ਦੇਖਦੇ ਹੋ ਆਉਣ ਵਾਲੇ ਟਾਈਮ 'ਚ ਸੌ ਬਿਜ਼ਨਸ ਦਾ ਹੋਰ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ?
ਜਾਵਾਂਗੇ। ਦੇਖੋ ਜੀ, ਬੀਇੰਗ ਇੰਡੀਅਨ ਤਾਂ ਇਹੀ ਲੱਗਦਾ ਸਾਨੂੰ, ਹਮੇਸ਼ਾ ਹੀ ਇਹੀ ਲੱਗਦਾ ਕਿ ਵੀ ਹਮੇਸ਼ਾ ਹੀ ਅੱਛਾ ਹੀ ਲੱਗੇਗਾ ਔਰ ਜੇ ਕੁਝ ਹਾਲਾਤ ਹੈਗੇ ਆ, ਹੋਰ ਬਿਹਤਰ ਹੋਣ ਦੀ ਉਮੀਦ ਹੈਗੀ। ਜ਼ਰੂਰ ਅਸੀਂ ਕਾਮਨਾ ਕਰਾਂਗੇ ਕਿ ਇਹ ਰਿਲੇਸ਼ਨ ਹੋਰ ਜ਼ਿਆਦਾ ਵਧੀਆ ਹੋਣ। That's it.
Sir, ਕੀ ਨਾਮ ਹੈ ਤੁਹਾਡਾ ਤੇ ਸਰ, ਜਿਹੜੇ ਰਿਸ਼ੀ ਸੁਨਕ ਜੀ pm ਬਣੇ ਨੇ ਬ੍ਰਿਟੇਨ ਦੇ, ਸੋ ਕੀ ਰਿਲੇਸ਼ਨ ਹੈ ਤੁਹਾਡਾ?
ਸੁਭਾਸ਼ ਬੇਰੀ ਮੇਰਾ ਨਾਂ ਜੀ। ਹਾਂਜੀ ਹਾਂਜੀ। ਮੇਰੀ ਫਸਟ ਕਜ਼ਨ, ਮੇਰੇ ਸਕੇ ਚਾਚੇ ਦੀ ਬੇਟੀ ਦੇ ਬੇਟੇ ਬੇਟੇ ਨੇ।
ਅੱਛਾ, ਕੀ ਪਰਿਵਾਰ ਹੈਗਾ ਹੈ, ਪਿੱਛੇ ਬੈਕਗ੍ਰਾਉਂਡ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ, ਉਹਦੇ ਬਾਰੇ ਥੋੜਾ।
ਹਾਂ, ਅਸੀਂ ਸਾਡਾ ਜਿਹੜਾ ਪਿੰਡ ਹੈ ਪਿਛਲਾ jasowal ਸੂਦਾਂ, ਡਿਸਟ੍ਰਿਕਟ ludhiana ਪੈਂਦਾ, ਕਿਲ੍ਹਾ ਰਾਏਪੁਰ ਦੇ ਨਾਲ ਹੈ, ਆਲਮਗੀਰ ਦੇ ਨਾਲ ਹੈ। ਆਲਮਗੀਰ ਔਰ ਕਿਲ੍ਹਾ ਰਾਏਪੁਰ ਦੇ ਸੈਂਟਰ 'ਚ ਹੈ, ਸਟੇਸ਼ਨ ਹੈ jasowal ਸੂਦਾਂ, ludhiana ਤੋਂ ਦਸ ਕਿਲੋਮੀਟਰ ਹੈ।
ਤੁਹਾਡੇ ਕੀ ਲੱਗਦੇ ਆ ਰਿਸ਼ੀ? ਤੁਹਾਡੇ ਕੀ ਲੱਗਦੇ ਨੇ?
ਮੇਰਾ ਉਹ ਭਣੇਵਾਂ ਲੱਗਦਾ ਜੀ, ਫਸਟ ਕਜ਼ਨ ਦਾ ਬੇਟਾ।
ਜੀ। ਹੂੰ ਸੋ ਅ, ਕਿਸ ਤਰ੍ਹਾਂ ਦਾ ਪਰਿਵਾਰ ਹੈ, ਸ਼ੁਰੂ ਤੋਂ ਅ, ਕਿੱਦਾਂ ਦਾ ਪਰਿਵਾਰ ਰਿਹਾ, ਕਿੰਨੀ ਐਜੂਕੇਸ਼ਨ ਰਹੀ ਹੈ, ਉਹਦੇ ਬਾਰੇ ਥੋੜਾ।
ਸਾਰੇ ਸਾਰੇ ਸਾਰਾ ਸਾਡਾ ਪਰਿਵਾਰ ਜੀ ਬਿਜ਼ਨਸ ਬਿਜ਼ਨਸ ਡੀਲ ਕਰਦਾ ਸੀ, ਬਿਜ਼ਨਸ ਕਰਦੇ ਸੀਗੇ ਪੁਰਾਣੇ ਸਾਰੇ। ਔਰ ਸੰਨ ਚੁਤਾਲੀ ਫਿਰ ਪਿੰਡ ਛੱਡਣੇ ਛੱਡਣਾ ਪੈ ਗਿਆ, ਜਦੋਂ ਸਰ ਛੋਟੂ ਰਾਮ ਆਇਆ, ਉਦੋਂ ਬਾਅਦ ਸਾਰਿਆਂ ਨੇ ਛੱਡਤਾ। ਛੱਡ ਕੇ ਇਹ ਅਸੀਂ ਸਾਰੇ ਪਰਿਵਾਰ ਸਾਡਾ ਇਸ ਫੋਰਟੀ ਫੋਰ 'ਚ ਇੱਥੇ ਆਪਣੇ ਚੁਰੰਜਾ ਕਲੱਬ ਰੋਡ 'ਤੇ ਆ ਗਿਆ। ਇੱਥੇ ਰਹਿੰਦੇ। ਸਾਡੇ ਪਿਤਾ ਨੇ ਫੈਕਟਰੀ ਲਾ ਲਈ ਲੱਕੜ ਬਾਜ਼ਾਰ ਅਤੇ ਚਾਚੇ ਸਾਡੇ ਨੇ ਦੁਕਾਨ ਕਰ ਲਈ। ਇਹ ਦੋ ਸਾਡੇ ਇੱਕ ਤਾਇਆ ਜੀ ਉੱਗਰ ਸਿੰਘ ਬੇਰੀ ਅਤੇ ਰਘਵੀਰ ਸਿੰਘ ਬੇਰੀ, ਇਹ ਅਫਰੀਕਾ ਚਲੇ ਗਏ ਸੀ ਅਤੇ ਅਫਰੀਕਾ ਤੋਂ ਫਿਰ ਤਾਇਆ ਜੀ ਸਾਡੇ ਵਾਪਸ ਆ ਗਏ ਦੁਕਾਨ 'ਤੇ।
ਜੀ।
ਇਹ ਆਪਣੇ ਕੀ ਨਾਂ ਲੰਡਨ ਚਲੇ ਲੰਡਨ ਚਲੇ ਗਏ ਸੈਵਨਟੀ ਟੂ 'ਚ, ਜੋ ਉੱਥੇ ਹਮਲਾ ਹੋਇਆ ਉਦੋਂ ਫਿਰ ਸੈਵਨਟੀ ਟੂ 'ਚ ਉੱਥੇ ਹਮਲਾ ਚਲੇ ਗਏ।
ਸੈਵਨਟੀ ਟੂ। ਪਰ
ਉੱਥੇ ਫਿਰ ਰਘਵੀਰ ਸਿੰਘ ਜਿਹੜੇ ਰਿਸ਼ੀ ਦੇ ਨਾਨਾ ਜੀ ਨੇ, ਸਾਡੇ ਚਾਚਾ ਜੀ ਨੇ, ਉਹ ਉੱਥੇ ਕੀ ਨਾਂ ਹੈ ਇਨਕਮ ਟੈਕਸ ਅਫਸਰ ਸੀ।
ਜੀ।
ਇਹਨਾਂ ਫਿਰ ਦੋ ਹਜ਼ਾਰ ਨੌ 'ਚ ਸ਼ਾਦੀ ਹੋਈ।
ਜੀ, ਦੋ ਹਜ਼ਾਰ ਨੌ ਚ ਵਿਆਹ ਹੋਇਆ।
ਦੋ ਹਜ਼ਾਰ ਨੌ 'ਚ ਰਿਸ਼ੀ ਦਾ ਸ਼ਾਦੀ ਨਹੀਂ, ਮੰਗਲੌਰ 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 ਵਿਆਹ ਕੀਤਾ ਇੰਡੀਆ 'ਚ।
ਹੂੰ ਉੱਧਰ ਹੀ ਹੋਇਆ ਵਿਆਹ ਇੰਗਲੈਂਡ 'ਚ? ਮੈਂਗਲੋਰ ਇੰਡੀਆ 'ਚ ਹੋਇਆ। ਜੀ। ਸੋ ਅ, ਹੁਣ ਪ੍ਰਧਾਨ ਮੰਤਰੀ ਬਣੇ ਨੇ, ਸੋ ਕਿਸ ਤਰ੍ਹਾਂ ਦੀ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਅਤੇ ਬੜੀ ਨਾ ਨਾ ਬੜਾ ਸਾਰੇ ਪਰਿਵਾਰ ਦੀ, ਸਾਰੇ ਸ਼ਹਿਰ ਨੂੰ ਖੁਸ਼ੀ ਹੈ, ਸਾਰੇ ਹਿੰਦੁਸਤਾਨ ਨੂੰ ਖੁਸ਼ੀ ਹੈ, ਸਾਰੇ Punjab ਨੂੰ ਖੁਸ਼ੀ ਹੈ ਕਿ ਸਾਡਾ Punjab ਦਾ
ਹੂੰ।
ਦੋਹਤਾ ਬਣਿਆ, ਸਭ ਨੂੰ ਖੁਸ਼ੀ ਹੈ, ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ। ਕੱਲ੍ਹ ਦਾ ਮਾਹੌਲ ਖੁਸ਼ੀ ਦਾ, ਸਾਰੇ ਬੰਦੇ ਟੈਲੀਫੋਨ 'ਤੇ ਸਭ ਨੂੰ ਵਧਾਈ ਦਿੰਦੇ ਨੇ।
ਅੱਛਾ, ਕਿੰਨਾ ਟਾਈਮ ਰਿਹਾ ਪਰਿਵਾਰ ਉਹਨਾਂ ਦੇ? ਮਾਤਾ ਜੀ ਇੱਥੇ ਰਹਿੰਦੇ ਰਹੇ ਆ, ਕਿੰਨਾ ਕਿੰਨਾ ਟਾਈਮ ਰਹੇ ਆ ਇੱਥੇ?
ਨਹੀਂ ਨਹੀਂ, ਅਫਰੀਕਾ ਹੀ ਸ਼ਾਦੀ ਹੋਈ ਸੀ ਉਹਨਾਂ ਦੀ।
ਉੱਥੇ ਹੀ ਹੋਈ ਸੀ?
ਸਾਡੇ ਚਾਚੇ ਸੀ ਨਾ, ਇਹਨਾਂ ਦੀ ਜਿਹੜੀ ਮਦਰ ਸੀਗੀ, ਉੱਥੇ ਹੀ ਸ਼ਾਦੀ ਹੋਈ ਇਹਨਾਂ ਦੀ।
ਉੱਥੇ ਤੋਂ ਇੱਥੇ ਨਹੀਂ ਆਏ ਫਿਰ ਦੁਬਾਰਾ ਕਦੇ?
ਹਾਂ, ਅਫਰੀਕਾ ਹੀ। ਨਹੀਂ, ਆਉਂਦੇ ਨੇ, ਆਉਂਦੇ ਰਹਿੰਦੇ ਸੀ। ਚਾਚੇ ਤਾਂ ਪੰਜ ਸੱਤ ਵਾਰ ਆਏ ਨੇ ਫੈਮਿਲੀ ਨਾਲ, ਮਗਰ ਇੱਕ ਦੋ ਵਾਰ ਆਏ ਨੇ, ਮਗਰ ਜ਼ਿਆਦਾਤਰ ਉੱਥੇ ਹੀ ਰਹੇ ਨੇ ਅਫਰੀਕਾ ਹੀ।
ਪਿੰਡੋਂ ਵੀ ਫੋਨ ਵਗੈਰਾ ਆਇਆ, ਗੱਲਬਾਤ ਹੋਈ ਉੱਥੇ?
ਹਾਂ, ਪਿੰਡੋਂ ਮੇਰੇ ਜੱਗਾ ਸਰਪੰਚ ਨਾਲ ਗੱਲ ਹੋਈ ਆ, ਕਰਾਂਗੇ ਉੱਥੇ ਫੰਕਸ਼ਨ।
ਕੀ ਕਹਿੰਦੇ, ਕੀ ਗੱਲ?
ਸਾਰੇ ਖੁਸ਼ੀ ਨੇ ਵੀ ਸਭ ਸਵੇਰੇ ਦੋ ਤਿੰਨ ਟੈਲੀਫੋਨ ਆਏ ਵੀ ਪਿੰਡ ਦਾ ਦੋਹਤਾ ਬਣਿਆ, ਹੁੰਦਾ ਹੁੰਦਾ ਹੀ ਹੈ ਨਾ।
ਸਰ
ਜੀ।
ਜੀ ਸਰ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਅ, ਪਰਿਵਾਰ ਦੇ ਨਾਲ ਗੱਲਬਾਤ ਹੋਈ ਆ ਹੁਣ? ਕਿਉਂਕਿ
ਹਾਂ ਜੀ ਹਾਂ, ਹੁੰਦੀ ਰਹਿੰਦੀ ਹੈ ਬੱਚਿਆਂ ਦੀ, ਬੱਚੇ ਸਾਡੇ ਜਾਂਦੇ ਰਹਿੰਦੇ, ਬੱਚਿਆਂ ਦੇ ਸਾਰਿਆਂ ਨਾਲ ਗੱਲ ਹੁੰਦੀ ਹੈ। ਕੋਈ ਜੇ ਨਾਨਾ ਜੀ ਨੇ ਨਾ, ਰਿਸ਼ੀ ਦੇ ਨਾਨਾ ਜੀ, ਉਹ ਥੋੜ੍ਹੀ ਅੱਖਾਂ ਤੋਂ ਪ੍ਰੋਬਲਮ, ਹਸਪਤਾਲ ਨੇ, ਉਹਨਾਂ ਦੀ ਪ੍ਰੋਬਲਮ ਹੈ ਕਿ ਹੋ ਗਏ ਨਾਈਨਟੀ ਟੂ ਈਅਰ ਉਹਨਾਂ ਦੀ ਉਮਰ ਹੋ ਗਈ ਅਤੇ ਇਸ ਕਰਕੇ।
ਜੀ ਤੁਸੀਂ ਹੁਣ ਵਿਦੇਸ਼ ਜਾਣ ਦੀ ਤਿਆਰੀ ਹੈ?
ਹੈਂ ਜੀ?
ਵਿਦੇਸ਼ ਜਾਣ ਦੀ ਤਿਆਰੀ ਹੈ?
ਨਹੀਂ, ਮੈਂ ਤਾਂ ਨਹੀਂ ਜਾਂਦਾ, ਬੱਚੇ ਬੁੱਚੇ ਜਾਣਗੇ। ਮੈਂ ਤਾਂ ਹੁਣ ਮੇਰੀ ਆਪਣੀ ਸੈਵਨਟੀ ਫੋਰ ਹੈ, ਚਲੋ ਹੁਣ ਕੀ, ਬੱਚੇ ਜਾਂਦੇ ਰਹਿੰਦੇ, ਜਾਂਦੇ ਰਹਿੰਦੇ, ਹੁਣ ਜਾਣਗੇ ਵੀ ਸਾਰੇ, ਖੁਸ਼ੀ ਹੁੰਦੀ ਜਾਣਗੇ, ਸਭ ਵਧਾਈ ਦੇ ਕੇ ਆਉਣਗੇ।
ਗੱਲ ਗੁੱਲ ਹੋਈ ਹੈ ਉਹਨਾਂ ਨਾਲ ਤੁਹਾਡੀ ਹੁਣ ਫੋਨ ਤੇ ਕੋਈ ਗੱਲਬਾਤ ਹੋਈ ਹੋਵੇ ਪਰਿਵਾਰ ਨਾਲ?
ਨਹੀਂ ਤਾਂ ਹਾਂ, ਚਾਚੇ ਨਾਲ ਹੋਈ ਹੁੰਦੀ ਰਹਿੰਦੀ ਗੱਲ, ਉਹਨਾਂ ਬੱਚਿਆਂ ਦੀ ਵੀ ਹੋਈ ਆ, ਹੁਣ ਉਹਨਾਂ ਦੀ ਹੋਈ ਆ, ਕਜ਼ਨ ਹੋਈ ਆ, ਹੋਈ ਆ।
ਹੂੰ। pm ਬਣਨ ਤੋਂ ਬਾਅਦ ਕੋਈ ਗੱਲਬਾਤ ਹੋਈ?
ਨਹੀਂ ਨਹੀਂ, ਉਹਨਾਂ ਦੀ ਗੱਲ ਹੋਈ, ਹੁਣ ਗੱਲ ਕਰਾਂਗੇ ਨਾ ਸਾਰੇ ਜਣੇ, ਅਜੇ ਬਿਜੀ ਹੁੰਦੇ ਨੇ ਸਾਰੇ, ਐਸਾ ਕਿ ਕੋਈ ਗੱਲ ਨਹੀਂ।
ਵਧਾਈਆਂ ਦਿਓਗੇ?
ਹਾਂ, ਵਧਾਈਆਂ ਦਿੰਦੇ, ਉਹਦੀ ਗੱਲ ਹੁੰਦੀ ਹੈ, ਊਸ਼ਾ ਦੀ ਗੱਲ ਹੋਈ ਹੈ, ਸਾਡੀ ਕਜ਼ਨ ਨਾਲ ਹੋਈ ਹੈ, ਹੋਰ ਸਾਰਿਆਂ ਨਾਲ ਬੱਚਿਆਂ ਨਾਲ ਹੁੰਦੀ ਹੈ।
ਊਸ਼ਾ ਜੀ ਕੀ ਉਹਨਾਂ ਦੇ ਮਾਤਾ ਜੀ ਲੱਗ ਮਾਤਾ ਉਹ ਤੁਹਾਡੇ ਕਜ਼ਨ ਲੱਗਦੇ ਨੇ?
ਊਸ਼ਾ ਊਸ਼ਾ ਦੇ ਮਾਤਾ ਜੀ, ਮੇਰੀ ਫਸਟ ਕਜ਼ਨ ਹੈ, ਰੀਅਲ ਰੀਅਲ ਚਾਚੇ ਦੀ ਬੇਟੀ ਹੈ।
ਮਤਲਬ ਸਕੇ ਤੁਹਾਡੇ ਚਾਚਾ ਜੀ ਚਾਚਾ ਜੀ।
ਹਾਂਜੀ।
ਹੂੰ। ਸੋ ਪਰਿਵਾਰ ਸ਼ੁਰੂ ਤੋਂ ਹੀ ਪੜ੍ਹਿਆ ਲਿਖਿਆ ਹੈ ਸਾਰਾ, ਮਿਹਨਤੀ ਹੈ?
ਹਾਂ ਜੀ ਹਾਂ, ਸਾਰੇ ਸਾਡੇ ਚਾਚੇ ਵੀ ਪੜ੍ਹੇ ਸੀ, ਦਿੱਲੀ ਵਾਲੇ ਚਾਚੇ ਵੀ ਪੜ੍ਹੇ ਹੋਏ ਸੀਗੇ, ਸਾਡੇ ਤਾਏ ਵੀ ਬੜੇ ਪੜ੍ਹੇ ਹੋਏ ਸੀਗੇ, ਇਹ ਵੀ ਪੜ੍ਹੇ ਵੀ ਇੰਜੀਨੀਅਰ ਸੀ, ਸਾਰੇ ਪੜ੍ਹੇ ਲਿਖੇ ਸਾਡੀ ਫੈਮਿਲੀ।
ਹੂੰ। ਅ, ਲੱਗਦਾ ਹੈ ਕਿ ਅ, ਇੱਕ ਭਾਰਤ ਦਾ ਅ, ਨਾਲ ਸੰਬੰਧਿਤ ਹੈ, ਲੁਧਿਆਣੇ ਨਾਲ ਸੰਬੰਧਿਤ ਹੈ।
ਹਾਂ ਹਾਂ, ਭਾਰਤ ਦਾ ਕੀ, ਨਾ ਨਾ, ਸਾਰੇ Punjab ਨੂੰ ਖੁਸ਼ੀ ਹੈ, ਇੱਕ Punjab ਦਾ ਬੜਾ ਮਾਣ ਸਮਝਦੇ ਵੀ ਸਾਡੇ Punjab ਦਾ ਪ੍ਰਾਈਮ ਮਿਨਿਸਟਰ ਬਣਿਆ, ਲੰਡਨ ਦਾ ਵੀ, ਲੰਡਨ ਦਾ ਜਿਹਦੇ ਅਸੀਂ ਗੁਲਾਮ ਰਹੇ ਹਾਂ, ਹੈਂ ਜੀ, ਉਹ ਉਹ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਲੋਕਾਂ ਨੂੰ।
ਲੱਗਦਾ ਹੈ ਕਿ ਕਿੰਨੇ ਸਾਲ ਜਿਹੜਾ ਤਿੰਨ ਸੌ ਸਾਲ, ਦੋ ਸੌ ਸਾਲ ਗੁਲਾਮ ਰਹੇ,
ਹਾਂ, ਦੋ ਦੋ ਸੌ ਦੋ ਸੌ ਦੋ ਸੌ ਸਾਲ ਗੁਲਾਮ ਰਿਹਾ, ਉਹਨਾਂ ਦੀ ਉਹਨਾਂ ਉੱਤੇ ਰਾਜ ਕਰਨਾ ਬਹੁਤ ਵੱਡੀ ਸ਼ਖਸੀਅਤ ਹੈ ਜੀ।
ਮਾਣ ਵਾਲੀ ਗੱਲ ਹੈ।
ਹਾਂ, ਬੜੇ ਬੜੇ ਵੱਡੇ ਮਾਣ ਵਾਲੀ ਗੱਲ ਹੈ।
ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।